ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਤੁਹਾਡਾ ਹਰਜੀਤ ਸਿੰਘ। ਅੱਜ ਮੁੱਦਾ ਕੋਈ ਵੱਖਰੀ ਤਰ੍ਹਾਂ ਦਾ। ਆਪਾਂ ਹਮੇਸ਼ਾ ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ ਹਾਂ। ਹੁਣੇ-ਹੁਣੇ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਝਟਕਾ ਲੱਗਾ ਕਿ ਸਾਡੀ ਬਾਡੀ ਬਿਲਡਿੰਗ ਵਿੱਚ ਸਤਾਰਾ ਜਿਹੜਾ ਜਿਹਦਾ ਵਰਲਡ ਪਰਸਨੈਲਿਟੀ ਸੀ, ਬਹੁਤੇ ਲੋਕਾਂ ਨੂੰ ਉਹਦੇ ਬਾਰੇ ਨਹੀਂ ਪਤਾ ਕਿ ਉਹ ਦੁਨੀਆ ਦਾ ਇਕਲੌਤਾ ਹੀ ਬੰਦਾ ਸੀ ਜਿਹੜਾ ਸ਼ਾਕਾਹਾਰੀ, ਸ਼ੁੱਧ ਸ਼ਾਕਾਹਾਰੀ ਭੋਜਨ ਨਾਲ ਜਿਹੜਾ ਉਹ ਇੱਥੋਂ ਤੱਕ ਪਹੁੰਚਿਆ ਸੀ ਬੰਦਾ। ਔਰ ਇੱਥੇ ਹੁਣ ਜਿਹੜਾ ਮਸਲਾ ਇਸ ਵਾਰੀ ਵਿਚਾਰਨ ਦਾ ਹੈ, ਆਪਣੀ ਮੈਡੀਕਲ ਨੈਗਲੀਜੈਂਸ ਜਿਹਨੂੰ ਕਹਿੰਦੇ ਆ, ਡਾਕਟਰੀ ਅਣਗਹਿਲੀ ਹੋਈ ਹੈ। ਇਹ ਗੱਲ ਵੱਖਰੀ ਹੈ ਕਿ ਇੱਕ ਡਰੱਗ ਮਾਫੀਆ ਕਿ ਇੰਨਾ ਵੱਡਾ ਨੈਟਵਰਕ ਆ ਜਿਹਦੇ ਖਿਲਾਫ ਬੋਲਣ ਦੀ ਹਿੰਮਤ ਕੋਈ ਨਹੀਂ ਕਰ ਸਕਦਾ, ਸਰਕਾਰਾਂ 'ਚ ਬੈਠੇ ਨੁਮਾਇੰਦੇ ਨਹੀਂ ਕਰ ਸਕਦੇ, ਸੈਂਟਰ ਤੱਕ ਇਹਨਾਂ ਦੀ ਪਹੁੰਚ ਆ ਔਰ ਬਹੁਤ ਵੱਡੀ ਲੌਬੀ ਹੈ, ਇੰਨੀ ਵੱਡੀ ਕਿ ਜਿੰਨਾ ਸ਼ਾਇਦ ਆਮ ਇਨਸਾਨ ਬੈਠਾ ਅੰਦਾਜ਼ਾ ਵੀ ਨਹੀਂ ਲਾ ਸਕਦਾ। ਰਾਜਵੀਰ ਜਵੰਦੇ ਦਾ ਤਾਂ ਮਾਮਲਾ ਚਲੋ ਕਹਿ ਸਕਦੇ ਹਾਂ ਕਿ ਐਕਸੀਡੈਂਟ ਹੀ ਇੰਨਾ ਭਿਆਨਕ ਸੀ ਕਿ ਉਹਨਾਂ ਨੇ ਕੇਅਰ ਕੀਤੀ ਜਾਂ ਨਹੀਂ ਕੀਤੀ ਉਹ ਤੇ ਬਾਅਦ ਦਾ ਵਿਸ਼ਾ, ਚਲੋ ਕੇਅਰ ਤਾਂ ਉਹ ਕਰ ਹੀ ਰਹੇ ਸੀ, ਪਰ ਉਹ ਮਾਮਲਾ ਹੀ ਇੰਨਾ ਵੱਡਾ ਸੀ ਕਿ ਉਹਨੂੰ ਬਚਾਇਆ ਨਹੀਂ ਜਾ ਸਕਿਆ। ਪਰ ਇਹ ਨੌਜਵਾਨ ਤਾਂ ਬਿਲਕੁਲ ਫਿੱਟ ਸੀ, ਉਹ ਆਪਣੇ ਟੈਸਟ ਤੋਂ ਪਹਿਲਾਂ ਲਾਈਵ ਵੀ ਹੁੰਦਾ ਔਰ ਸਾਰੇ ਉਹਨੂੰ ਜਾਣਦੇ ਆ ਕਿ ਜਿਹੜੇ ਜ਼ਿਆਦਾ ਸਟੀਰੋਇਡ ਖਾ ਕੇ ਬਾਡੀ ਖਰਾਬ ਕਰ ਲੈਂਦੇ ਸੀ, ਉਹ ਵੀ ਜਦੋਂ ਕੇਸ ਵਿਗੜ ਜਾਂਦੇ ਸੀ ਤਾਂ ਇੱਕ ਘੁੰਮਣ ਸਾਹਿਬ ਕੋਲ ਆਉਂਦੇ ਸੀ ਤੇ ਉਹਨਾਂ ਨੂੰ ਸਹੀ ਸਲਾਹ ਦਿੰਦਾ ਸੀ। ਸਲਮਾਨ ਖਾਨ ਵਰਗੇ ਜਿਹਦੇ ਫੈਨ ਹੈ, ਆਰਨੋਲਡ ਵਰਲਡ ਫੇਮਸ ਪਰਸਨੈਲਿਟੀ ਜਿਹਦੇ ਵੱਲ ਵੇਖ ਕੇ ਦੁਨੀਆ ਨੇ ਬਾਡੀ ਬਿਲਡਿੰਗ ਦੀ ਸ਼ੁਰੂਆਤ ਕੀਤੀ, ਉਹ ਵੀ ਇੱਕ ਸਾਲ ਲਈ ਉਹਨੂੰ ਆਪਣੇ ਪ੍ਰੋਡਕਟ ਦਾ ਬ੍ਰਾਂਡ ਐਂਬੈਸਡਰ ਬਣਾਉਂਦੇ ਆ। ਔਰ ਉਹ ਸਟੀਰੋਇਡ ਨਾਲ ਜਿਹੜੀ ਵਿਗੜੀ ਬਾਡੀ ਆ ਉਹਨੂੰ ਵੀ ਕਿਸ ਤਰੀਕੇ ਨਾਲ ਸਹੀ ਕਰਨਾ, ਕਿੱਦਾਂ ਦੀ ਡਾਈਟ ਲੈਣੀ ਹੈ, ਉਹ ਦੱਸਦਾ ਸੀ। ਇੰਨਾ ਸਿਆਣਾ ਮਨੁੱਖ ਜਿਹੜਾ ਕਿ ਹਰ ਚੀਜ਼ ਨੂੰ ਭਾਂਪਦਾ ਸੀ, ਇੱਕ ਛੋਟੀ ਜਿਹੀ ਸਰਜਰੀ ਦੌਰਾਨ ਕਿ ਕੀ ਹੋਇਆ ਕੀ ਨਹੀਂ ਹੋਇਆ, ਅੱਜ ਕੀ ਕਹਾਣੀ ਬਣਦੀ ਉਹ ਬਾਅਦ ਦੀ ਗੱਲ ਆ। ਪਰ ਤੁਸੀਂ ਦੇਖੋ ਕਿ ਜਿੱਦਾਂ ਉਹਦੀ ਬਾਡੀ ਤੁਸੀਂ ਦੇਖਿਆ ਕਿ ਇੰਨੇ ਸੋਹਣੇ ਸਰੀਰ ਦਾ ਮਾਲਕ ਔਰ ਜਿੱਦਾਂ ਕਾਲੀ ਹੋ ਗਈ, ਨੀਲੀ ਹੋ ਗਈ, ਇੱਦਾਂ ਅਕਸਰ ਹੁੰਦਾ ਨਹੀਂ। ਔਰ ਇੱਥੇ ਜਿਹੜੀ ਗੱਲ ਦੀ ਚਿੰਤਾ ਜ਼ਾਹਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਸਭ ਨੂੰ ਇਸ ਵਿਸ਼ੇ 'ਤੇ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਂ ਵੀ ਕਿਤੇ ਨਾ ਕਿਤੇ ਕਿਸੇ ਵੇਲੇ ਪੀੜਤ ਹਾਂ ਇਸ ਚੀਜ਼ ਤੋਂ। ਅਸੀਂ ਕਿਤੇ ਨਾ ਕਿਤੇ ਪਰਿਵਾਰਕ ਤੌਰ 'ਤੇ ਜਦੋਂ ਕੋਈ ਬਿਮਾਰ ਹੁੰਦਾ, ਤੁਹਾਡਾ ਪਿਓ, ਭਰਾ, ਚਾਚਾ, ਤਾਇਆ ਕੋਈ, ਤੇ ਕਿਸੇ ਨਾ ਕਿਸੇ ਨੇ ਕਈ ਵਾਰ ਧੋਖਾ ਜ਼ਰੂਰ ਖਾਧਾ ਹੁੰਦਾ, ਜਾਂ ਤਾਂ ਉਹ ਹਸਪਤਾਲਾਂ ਦੀ ਲੁੱਟ ਦਾ ਸ਼ਿਕਾਰ ਹੋਇਆ ਹੁੰਦਾ ਜਾਂ ਉਹਨੇ ਇੱਦਾਂ ਦਾ ਕੋਈ ਆਪਣੇ ਆਲੇ ਦੁਆਲੇ ਦੇਖਿਆ ਹੁੰਦਾ। ਪਰ ਜਦੋਂ ਸਮਾਂ ਲੰਘ ਜਾਂਦਾ ਅਸੀਂ ਇਗਨੋਰ ਕਰ ਦਿੰਦੇ ਹਾਂ ਚੀਜ਼ ਨੂੰ, ਪਰ ਉਹ ਮੁਸੀਬਤ ਖੜ੍ਹੀ ਰਹਿੰਦੀ ਹੈ ਜ਼ਿੰਦਗੀ ਵਿੱਚ। ਪਤਾ ਨਹੀਂ ਕਦੋਂ ਫੇਰ ਇੱਦਾਂ ਦਾ ਮੋੜ ਆ ਜਾਏ। ਪਰਮਾਤਮਾ ਨਾ ਕਰੇ, ਬਿਮਾਰੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ, ਹਾਦਸੇ ਕਿਸੇ ਨੂੰ ਪੁੱਛ ਕੇ ਨਹੀਂ ਹੁੰਦੇ, ਤੇ ਇਹਦੇ ਵੱਲ ਸਰਕਾਰਾਂ ਵੀ ਧਿਆਨ ਨਹੀਂ ਦੇ ਰਹੀਆਂ।
ਔਰ ਇਹਦੇ ਤੇ ਕੋਈ ਸਖਤੀ ਨਾਲ ਨਿਯਮ ਹੀ ਨਹੀਂ ਬਣ ਰਿਹਾ, ਪਤਾ ਨਹੀਂ ਕੀ ਗੱਲ ਆ। ਕਰੋਨਾ ਦੇ ਟਾਈਮ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਾਂ ਤੁਸੀਂ ਆਮ ਹੀ ਅਖਬਾਰਾਂ 'ਚ ਪੜ੍ਹਿਆ ਹੋਵੇਗਾ ਕਿ ਹਸਪੀਟਲਾਂ ਨੂੰ ਇਹ ਖੁੱਲ੍ਹ ਸੀ ਕਿ ਤੁਸੀਂ ਤੀਹ ਹਜ਼ਾਰ ਰੁਪਇਆ ਪਰ ਡੇ ਤੱਕ ਚਾਰਜ ਕਰ ਸਕਦੇ ਹੋ, ਜਦ ਕਿ ਮੈਡੀਕਲੀ ਇਹ ਪੂਰੀ ਤਰ੍ਹਾਂ ਹਾਲੇ ਤੱਕ ਪ੍ਰੂਵ ਹੈ ਕਿ ਕਰੋਨਾ ਦਾ ਕੋਈ ਇਲਾਜ ਨਹੀਂ ਸੀ। ਤੇ ਫਿਰ ਤੀਹ ਹਜ਼ਾਰ ਪਰ ਡੇ ਦਾ ਖੁੱਲ੍ਹੇ ਆਮ ਹੋਕਾ ਹਸਪੀਟਲਾਂ ਨੂੰ ਦੇ ਦੇਣਾ, ਉਹ ਕਿ ਕਿਹਦਾ ਕਸੂਰ ਹੈ ਜੀ? ਉਹ ਕਿਹਦੀ ਗਲਤੀ ਹੈ? ਉਹ ਜੇ ਸਾਡੀਆਂ ਸਰਕਾਰਾਂ ਦਾ ਵਿੱਚ ਇਨਵੋਲਵਮੈਂਟ ਹੈਗੀ ਆ, ਕੋਈ ਇਹਨਾਂ ਦੀ ਹਿੱਸੇਦਾਰੀ ਹੈਗੀ ਹੈ ਤੇ ਕੁਛ ਹੁੰਦਾ। ਇਹੀ ਡਾਕਟਰ ਇਹਨਾਂ ਨੇ ਸਭ ਤੋਂ ਪਹਿਲਾਂ ਦਰਵਾਜ਼ੇ ਬੰਦ ਕਰ ਲਏ ਸੀ ਡਰਦਿਆਂ ਨੇ, ਜਿਨ੍ਹਾਂ ਦਾ ਮੇਨ ਫਰਜ਼ ਸੀ ਗਰਾਊਂਡ ਲੈਵਲ ਤੇ ਆ ਕੇ ਵਿਚਰਨਾ। ਸਗੋਂ ਸਾਡੀਆਂ ਸਿੱਖ ਸੰਸਥਾਵਾਂ ਵਿਚਰਦੀਆਂ ਰਹੀਆਂ, ਲੋਕਾਂ ਨੇ ਮਾਂ-ਬਾਪ ਦੇ ਸੰਸਕਾਰ ਕਰਨ ਤੋਂ ਮਨਾ ਕਰ ਦਿੱਤਾ ਸੀ, ਆਪਣਿਆਂ ਦੀਆਂ ਲਾਸ਼ਾਂ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਉਸ ਟਾਈਮ ਤੇ ਡਾਕਟਰ ਬੂਹੇ ਬੰਦ ਕਰ ਗਏ ਸੀ, ਆਨਲਾਈਨ ਕਹਿੰਦੇ ਸੀ ਕਿ ਅਸੀਂ ਮਤਲਬ ਅਪੁਆਇੰਟਮੈਂਟ ਦਿਆਂਗੇ, ਪਰ ਬਾਅਦ ਵਿੱਚ ਜਦੋਂ ਹਸਪੀਟਲਾਂ ਵਿੱਚ ਐਡਮਿਟ ਕਰਨ ਦਾ ਸਵਾਲ ਆਇਆ ਤਾਂ ਤੀਹ ਚਾਲੀ ਹਜ਼ਾਰ ਰੁਪਇਆ ਪਰ ਡੇ ਦਾ ਇਹ ਲੋਕਾਂ ਨੂੰ ਚਾਰਜ ਕਰਦੇ ਰਹੇ। ਲੱਖਾਂ ਕਰੋੜਾਂ ਵੀ ਲੋਕਾਂ ਕੋਲ ਚਾਰਜ ਕੀਤਾ ਗਿਆ, ਲੋਕ ਬਚਾਏ ਫਿਰ ਵੀ ਨਹੀਂ ਜਾ ਸਕੇ। ਤੇ ਇਹ ਜਿਹੜੀ ਮੈਡੀਕਲ ਨੈਗਲੀਜੈਂਸ ਤਾਂ ਤਾਂ ਹੋਈ ਵੀ ਜੇ ਇੱਕ ਅਣਗਹਿਲੀ ਹੋ ਜੇ, ਤੇ ਇੱਥੇ ਤਾਂ ਆਵਾ ਹੀ ਉੱਤਿਆ ਪਿਆ। ਹੁਣ ਕਿਹੜੇ ਕਿਹੜੇ ਵਿਸ਼ੇ ਨੂੰ ਅਸੀਂ ਛੋਹੀਏ? ਤੁਸੀਂ ਨਸ਼ਿਆਂ ਦਾ ਮੁੱਦਾ ਲੈ ਲਓ, ਨਜਾਇਜ਼ ਹਥਿਆਰਾਂ ਦਾ ਮੁੱਦਾ ਲੈ ਲਓ, ਫਿਰੌਤੀਆਂ ਦਾ ਮੁੱਦਾ ਲੈ ਲਓ। ਹੁਣ ਇਹ ਦੇਖੋ, ਜੇ ਕੋਈ ਬਿਮਾਰ ਹੋ ਗਿਆ ਜਾਂ ਕੋਈ ਹਾਦਸਾ ਹੋ ਗਿਆ ਤੇ ਹਰ ਬੰਦਾ ਫਾਈਨੈਂਸ਼ੀਅਲੀ ਇੰਨਾ ਸਾਊਂਡ ਨਹੀਂ ਹੁੰਦਾ। ਹਰ ਕਈ ਪੰਜ ਸੱਤ ਦਸ ਪਰਸੈਂਟ ਲੋਕ ਹੀ ਹੋਣਗੇ ਜਿਨ੍ਹਾਂ ਕੋਲ ਸ਼ਾਇਦ ਪੈਸੇ ਹੋਣਗੇ, ਨਹੀਂ ਤਾਂ ਜ਼ਿਆਦਾਤਰ ਤਾਂ ਲੋਕ ਕਰਜ਼ੇ 'ਚ ਚੁੱਕ ਕੇ ਔਰ ਨੱਪੇ ਜਾਂਦੇ ਆ ਇਹੋ ਜਿਹੇ ਟਾਈਮ ਤੇ, ਤੇ ਉਹਨਾਂ ਨੂੰ ਜਿਹੜਾ ਇਲਾਜ ਵੀ ਪ੍ਰੋਪਰ ਨਹੀਂ ਮਿਲਦਾ, ਘਰ ਵੀ ਚਲਾ ਜਾਂਦਾ ਤੇ ਬੰਦਾ ਵੀ ਚਲਾ ਜਾਂਦਾ। ਤੇ ਇਸ ਵਿਸ਼ੇ ਤੇ ਆਵਾਜ਼ ਉਠਾਉਣਾ ਬਹੁਤ ਜ਼ਰੂਰੀ ਹੈ। ਸਮੇਂ-ਸਮੇਂ ਤੇ ਜਿੱਦਾਂ ਇਹ ਹਾਦਸਾ ਹੋਇਆ ਵਰਿੰਦਰ ਸਿੰਘ ਘੁੰਮਣ ਦਾ, ਤਾਂ ਸਭ ਬੋਲ ਤਾਂ ਰਹੇ ਆ, ਪਰ ਥੋੜ੍ਹੇ ਦਿਨ ਬੋਲ ਕੇ ਇਹ ਹਾਦਸੇ ਨੂੰ ਭੁਲਾ ਦਿੱਤਾ ਜਾਏਗਾ। ਇਹ ਕੋਈ ਪਰਮਾਨੈਂਟ ਲੋਕ ਲਹਿਰ ਉੱਠਣੀ ਚਾਹੀਦੀ ਹੈ ਕੋਈ ਇੱਦਾਂ ਦੀ, ਜਿਹੜੀ ਇਹਨਾਂ ਚੀਜ਼ਾਂ ਲਈ ਲੜੇ। ਫਾਲਤੂ ਗਲੀਆਂ ਨਾਲੀਆਂ ਦੀਆਂ ਗੱਲਾਂ ਛੱਡ ਕੇ ਅਸੀਂ ਅਸਲ ਯਥਾਰਥ ਦੀ ਗੱਲ ਕਰੀਏ, ਜਿਨ੍ਹਾਂ ਦੀ ਲੋੜ ਆ। ਨੌਜਵਾਨ ਭੱਜ ਕੇ ਵਿਦੇਸ਼ਾਂ ਨੂੰ ਜਾ ਰਹੇ ਆ, ਉਹਨਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਇੱਥੇ ਕੋਈ ਰਾਹ ਨਹੀਂ ਛੱਡਿਆ ਸਾਡੀਆਂ ਸਰਕਾਰਾਂ ਨੇ। ਕਮ ਸੇ ਕਮ ਉੱਥੇ ਮਜ਼ਦੂਰੀ ਕਰਕੇ, ਕੰਮ ਕਰਕੇ ਪੈਸੇ ਤਾਂ ਕਮਾ ਰਹੇ ਆ ਨਾ। ਉਹਨਾਂ ਦੇਸ਼ਾਂ ਨੇ ਸਾਡੇ ਪੰਜਾਬ ਦੇ ਤਰੱਕੀ ਵਿੱਚ ਬੜਾ ਵੱਡਾ ਯੋਗਦਾਨ ਆ। ਬੁੱਧੀਜੀਵੀ ਬਹੁਤ ਰੌਲਾ ਪਾਉਂਦੇ ਆ ਜੀ ਵਿਦੇਸ਼ਾਂ ਨੂੰ ਚਲੇ ਗਏ ਨੌਜਵਾਨ। ਅੱਜ ਸਾਰੇ ਐਨ ਆਰ I ਵਾਪਸ ਆ ਜਾਣ, ਪੰਜਾਬ ਦੀ ਤਸਵੀਰ ਦੇਖ ਲਿਓ ਤੁਸੀਂ, ਬਾਜ਼ਾਰਾਂ ਦੇ ਬਾਜ਼ਾਰ ਖਾਲੀ ਮਿਲਣਗੇ। ਜਿਹੜੀਆਂ ਬਾਜ਼ਾਰਾਂ 'ਚ ਰੌਣਕਾਂ ਨੇ, ਐਨ ਆਰ ਆਈਆਂ ਦੇ ਪੈਸੇ ਨਾਲ ਹੀ ਘੁੰਮਦੀਆਂ, ਨਹੀਂ ਤੇ ਸਾਡੀ ਹਾੜੀ ਸਾਉਣੀ ਨਾਲ ਤਾਂ ਲੂਣ ਤੇਲ ਹੀ ਚੱਲਦੇ ਲੋਕਾਂ ਦੇ।
ਬਹੁਤ ਜ਼ਿਆਦਾ ਕੈਨੇਡਾ ਅਮਰੀਕਾ ਜਿਹਦੀ ਭੰਡਣੀ ਕਰਦੇ ਆ, ਇਹਨਾਂ ਨੇ ਸਾਡੇ ਪੰਜਾਬ ਨੂੰ ਬਹੁਤ ਜ਼ਿਆਦਾ ਅਮਰੀਕਾ, ਕੈਨੇਡਾ, ਇੰਗਲੈਂਡ ਵਾਲਿਆਂ ਨੇ, ਯੂਰਪ ਵਾਲਿਆਂ ਨੇ ਸਾਡੇ ਪੰਜਾਬ ਦੀ ਤਰੱਕੀ 'ਚ ਬੜਾ ਯੋਗਦਾਨ ਆ। ਘਰ 'ਚੋਂ ਇੱਕ ਅੱਧਾ ਜੀ ਚਲੇ ਜਾਂਦਾ ਤਾਂ ਉਹਦੇ ਥੋੜ੍ਹੀ ਜਿਹੀ ਉਹਦਾ ਆਸਰਾ ਹੋ ਜਾਂਦਾ। ਬਾਕੀ ਚਲੋ ਥਿਊਰੀਆਂ ਬਹੁਤ ਨੇ, ਪਰ ਇਹ ਐਨ ਆਰ ਆਈਆਂ ਦੇ ਅੱਗੇ ਵੀ ਬੇਨਤੀ ਹੈ ਕਿ ਇਸ ਪੰਜਾਬ ਨਾਲ ਤੁਹਾਡੀਆਂ ਜੜ੍ਹਾਂ ਜੁੜੀਆਂ ਨੇ। ਇਹ ਜਿਹੜੀਆਂ ਚੀਜ਼ਾਂ ਲਈ ਸਾਨੂੰ ਰੌਲਾ ਪਾਉਣਾ ਚਾਹੀਦਾ, ਅਸੀਂ ਲੰਗਰਾਂ ਲਈ, ਹੋਰ ਚੀਜ਼ਾਂ ਲਈ ਬੜਾ ਪੈਸਾ ਵਰਾ ਦਿੰਦੇ ਹਾਂ, ਤੇ ਸਾਨੂੰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਆ ਕਿ ਸਾਰੇ ਕੋਸ਼ਿਸ਼ ਕਰੋ, ਲੋਕ ਲਹਿਰ ਤਿਆਰ ਕਰੋ। ਬੜੇ ਭੋਲੇ ਨੇ ਮੇਰੇ ਪੰਜਾਬੀ। ਮੇਰਾ ਮਕਸਦ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ, ਨਾ ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਲਿੰਕ ਰੱਖਦੇ ਹਾਂ। ਅਸੀਂ ਨਿਰਪੱਖ ਹਾਂ। ਅਸੀਂ ਅਕਾਲੀ ਦਲ, ਕਾਂਗਰਸ ਤੇ ਆਪ ਨੂੰ ਬਰਾਬਰ ਇਹ ਸਵਾਲ ਕਰ ਰਹੇ ਹਾਂ ਕਿ ਜਿਹਦਾ ਵੀ ਫਰਜ਼ ਬਣਦਾ ਉਹਨੇ ਪੂਰਾ ਨਹੀਂ ਕੀਤਾ। ਜੇ ਹੁਣ ਲੋਕਾਂ ਨੇ, ਸਾਡੇ ਐਨ ਆਰ ਆਈਆਂ ਨੇ ਪੈਸਾ ਦਿੱਤਾ, ਦਿਲ ਖੋਲ੍ਹ ਕੇ ਪੰਜਾਬੀ ਆਏ ਅੱਗੇ ਬਦਲਾਅ ਲਈ, ਧੋਖਾ ਫੇਰ ਸਾਡੇ ਪੰਜਾਬੀਆਂ ਨਾਲ ਹੋ ਗਿਆ। ਤੇ ਅਸੀਂ ਹੁਣ ਸਰਕਾਰਾਂ ਬਦਲ ਬਦਲ ਦੇਖ ਲਈਆਂ, ਹੁਣ ਇੱਕ ਇੱਦਾਂ ਦੀ ਲੋਕ ਲਹਿਰ ਤਿਆਰ ਕੀਤੀ ਹੈ ਜਿਹੜੀ ਮੈਂ ਬਾਰ-ਬਾਰ ਬੇਨਤੀ ਕਰਦਾ ਹੁੰਦਾ ਕਿ ਇਹ ਅਹੁਦਿਆਂ ਨੂੰ ਜ਼ਿੰਮੇਵਾਰ ਬਣਾਇਆ ਜਾਏ। ਅਕਾਲੀ, ਕਾਂਗਰਸ, ਆਪ ਆ ਗਈ ਹੁਣ ਜਾਂ ਕੋਈ ਹੋਰ ਪਾਰਟੀ ਹੈ, ਜਿਹੜਾ ਮਰਜ਼ੀ ਐਮ ਐਲ ਏ, ਐਮ ਪੀ ਬਣੇ, ਜਿਹੜੀ ਮਰਜ਼ੀ ਪਾਰਟੀ ਰਲ ਕੇ ਸਰਕਾਰ ਬਣਾਏ, ਬੇਸ਼ੱਕ ਇਹਨਾਂ ਅਹੁਦਿਆਂ ਨੂੰ ਜ਼ਿੰਮੇਵਾਰ ਬਣਾਇਆ ਜਾਏ। ਜ਼ਿੰਮੇਵਾਰ ਤਾਂ ਪਹਿਲਾਂ ਹੀ ਨੇ ਅਹੁਦੇ, ਪਰ ਕੋਈ ਇੱਦਾਂ ਦੀ ਲੋਕ ਲਹਿਰ ਤਿਆਰ ਹੋਏ ਕਿ ਚੋਣ ਮੈਨੀਫੈਸਟੋ ਦੇ ਦੌਰਾਨ ਜੋ ਜੋ ਇਹਨਾਂ ਗੱਲਾਂ ਕੀਤੀਆਂ ਨੇ ਉਹ ਵੀ ਉਹਦੇ ਲਈ ਜ਼ਿੰਮੇਵਾਰ ਹੋਣ, ਤੇ ਜੋ ਵੀ ਇਹਨਾਂ ਦੀਆਂ ਗੱਲਾਂ ਇਹ ਕਰਦੇ ਨੇ ਇਹਨਾਂ ਅਹੁਦਿਆਂ ਨੂੰ ਜ਼ਿੰਮੇਵਾਰ ਬਣਾਇਆ ਜਾਏ ਕਿ ਕੋਈ ਕਿਸੇ ਸਰਕਾਰ ਨੂੰ ਦੂਜੇ ਨੂੰ ਬਲੇਮ ਨਾ ਦੇ ਸਕੇ। ਇਹਦਾ ਹੱਲ ਸੋਚਣਾ ਪੈਣਾ। ਹਾਦਸੇ ਹੁੰਦੇ ਰਹਿਣਗੇ, ਬਿਮਾਰੀਆਂ ਆਉਂਦੀਆਂ ਰਹਿਣਗੀਆਂ। ਪਰਮਾਤਮਾ ਕਰੇ ਕਿਸੇ ਨਾਲ ਹਾਦਸੇ ਨਾ ਹੋਣ, ਬਿਮਾਰੀਆਂ ਨਾ ਹੋਣ, ਪਰ ਕਿਸੇ ਦੇ ਕਹਿਣ ਨਾਲ ਇਹ ਜਿਹੜੀਆਂ ਚੀਜ਼ਾਂ ਖਤਮ ਨਹੀਂ ਹੋਣੀਆਂ। ਤੇ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਸਾਰਿਆਂ ਨੂੰ ਕਿ ਇਸ ਚੀਜ਼ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ। ਇਹ ਸਾਡੀ ਬੇਸਿਕ ਨੀਡ ਹੈ, ਮੁੱਢਲੀ ਜ਼ਰੂਰਤ ਹੈ। ਜਿਹੜੀ ਦਵਾ ਦਾਰੂ ਆ, ਸਾਨੂੰ ਸਭ ਨੂੰ ਉਹਦੀ ਲੋੜ ਪੈਂਦੀ ਹੈ, ਪਰ ਇਸ ਕਿੱਤੇ ਨਾਲ, ਮੈਂ ਨਹੀਂ ਕਹਿੰਦਾ ਸਭ ਮਾੜੇ ਆ, ਪਰ ਬਹੁਤਾਤ ਜਿਹੜੀ ਇਸ ਕਿੱਤੇ ਨਾਲ ਜੁੜੇ ਲੋਕ ਆ, ਉਹ ਵਪਾਰੀਕਰਨ ਵੱਲ ਹੋਇਆ ਪਿਆ ਧਿਆਨ ਉਹਨਾਂ ਦਾ, ਇੱਕ ਲੌਬੀ ਬਣ ਗਈ ਹੈ। ਇਹਨਾਂ ਖਿਲਾਫ ਬੋਲਣਾ ਬਹੁਤ ਮੁਸ਼ਕਲ ਹੈ। ਬਾਊਂਸਰ ਰੱਖੇ ਹੋਏ ਆ ਵੱਡੇ ਵੱਡੇ ਹਸਪੀਟਲਾਂ ਨੇ। ਤੇ ਮੈਂ ਸਮੂਹ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਇੱਕ ਲੋਕ ਲਹਿਰ ਤਿਆਰ ਕਰੀਏ ਇਸ ਵਿਸ਼ੇ ਤੇ ਬੋਲਣ ਲਈ, ਜਿਹਦੀ ਬਹੁਤ ਜ਼ਰੂਰਤ ਆ। ਬਹੁਤ ਬਹੁਤ ਧੰਨਵਾਦ।